ਬਹੁਤ ਜ਼ਿਆਦਾ ਵੀ ਗੜੇ ਪਏ ਆ। ਰੂਮ ਤੱਕ ਮਸੀਂ ਪਹੁੰਚੇ ਆ। ਆਹ ਸਾਹਮਣੇ ਮਨਾਲੀ ਪੈ ਜਾਂਦਾ ਤੇ ਆਪਾਂ ਨਗਰ 'ਚ ਆ ਇਸ ਟਾਈਮ। ਗੜੇ ਬਹੁਤ ਜ਼ਿਆਦਾ ਹੀ ਪਏ ਆ, ਥੋੜ੍ਹੇ ਨਹੀਂ। ਮੀਂਹ ਹਜੇ ਵੀ ਪੈ ਰਿਹਾ ਆ। ਮੌਸਮ ਬਹੁਤ ਸੋਹਣਾ ਹੋ ਗਿਆ। ਠੰਡ ਬਹੁਤ ਹੋ ਗਈ। ਹਾਂਜੀ, ਚਲੋ ਚਲੀਏ,
ਫੋਨ ਤੇ ਨਾ ਲੱਗੇ ਰਿਹਾ ਕਰੋ। ਹੈਂ, ਫੋਨ ਤੇ ਨਾ ਲੱਗੇ ਰਿਹਾ ਕਰੋ।
ਚਲੋ। ਅੱਛਾ ਜੀ, ਚਲੋ ਫਿਰ।
ਹੂੰ ਜ਼ਿਆਦਾ ਐਕਟਿੰਗ ਨਾ ਕਰਿਆ ਕਰੋ।
ਅੱਛਾ ਜੀ, ਠੀਕ ਹੈ। ਹੋਰ ਕੁਛ?
ਬਸ। ਕੁਛ ਕੁਛ ਚਿਪਸ ਚੁਪਸ ਕੁਛ ਖਾਣ ਨੂੰ ਵੀ ਲੈ ਡੈਡੀ।
ਹੂੰ
ਜੈ ਵੀਰ, ਲੈ ਗੱਲ ਕਰ ਲੈ ਪਾਪੇ ਨਾਲ।
ਹੈਲੋ, ਕਿਵੇਂ ਆ? ਹਾਂ, ਅਸੀਂ ਲੇਟ ਹੋ ਗਏ ਸੀ। ਟਨਲ ਬਣਾ ਟਨਲ ਬਣਾਤੀ ਆ ਨਾ, ਤਾਂ ਨਹੀਂ ਲੱਭੀ ਟਨਲ। ਹਾਂ।
ਇਸ ਦੁਕਾਨ ਤੋਂ ਲੈਣਾ ਸਮਾਨ?
ਹਾਂਜੀ।
ਪਿਛਲੇ ਸਾਲ ਉਹ ਸਾਹਮਣੇ ਰੂਮ ਸੀ।
ਹੈਂ, ਠੀਕ ਆ। ਨਾ ਬਸ ਹੁਣ ਦੁਕਾਨ ਤੇ ਆਏ ਆ। ਹੈਲੋ, ਹੈਲੋ।
ਸ਼ਾਮ ਦੀ ਸੈਰ ਹੋ ਰਹੀ ਆ। ਹਾਏ, ਧੁੱਪ ਦਾ ਜਵਾਨ
ਚਿੰਗਮ ਖਾਂਦੇ ਆ।
ਚਿੰਗਮ ਖਾਂਦਾ ਕਹਿੰਦਾ। ਮੌਸਮ ਬਹੁਤ ਜ਼ਿਆਦਾ ਵਧੀਆ ਹੋਇਆ, ਠੰਡ ਬਹੁਤ ਹੋਈ, ਗੜੇ ਬਹੁਤ ਪੈ ਗਏ।
ਹਾਂਜੀ, ਮੈਨੂੰ ਠੰਡ ਬਹੁਤ ਲੱਗਦੀ ਸੀ।
ਹਾਂਜੀ,
ਮੈਨੂੰ ਠੰਡ ਬਹੁਤ ਲੱਗਦੀ ਸੀ।
ਅੱਛਾ ਜੀ,
ਹਮ, ਸਵੈਟਰ ਪਾਇਆ।
ਅੱਛਾ ਜੀ। arjun ਰੂਮ 'ਚ ਆ।
ਲੱਗੀ ਲੱਗੀ।
ਇੱਥੇ ਵੀ ਰੂਮ ਲਿਆ ਸੀ ਆਪਾਂ ਪਿਛਲੇ ਸਾਲ।
ਤਾਂ ਵੀ ਲਿਓ, ਤਾਂ ਲਿਆ ਹੋਇਆ।
और भाई कैसे हो? ਉਧਰੇ ਆ ਆ ਮੰਦਿਰ ਆ, ਉਹ ਪਿੱਛੇ ਸਕੂਲ ਆ, ਛੋਟਾ ਬੱਚਿਆਂ ਵਾਲਾ ਸਕੂਲ।
ਹਾਂ।
ਹਵਾ ਬਹੁਤ ਜ਼ਿਆਦਾ ਠੰਡੀ ਚੱਲਦੀ ਆ। ਸਾਈਡ ਨੂੰ ਹੋ ਜਾ ਜਾਏ ਫਿਰ ਇਹਨਾਂ ਦੀ। ਆ ਮੰਦਿਰ ਆ, ਬਹੁਤ ਪੁਰਾਣਾ ਮੰਦਿਰ ਆ।
ਸਾਸ ਜੈਵੀਰ ਦੇ ਕਹਿਣ ਤੇ ਸਾਹ ਅਟਕ ਰਹੀ ਹੈ।
ਸਾਹ ਸੱਟ ਗਈ ਸੀ।
ਸਾਹ ਅਟਕ ਗਈ, ਸਾਹ ਸਾਹ ਅਟਕ ਗਈ।
ਪਾਣੀ ਪੀ ਲੋ ਕਹਿੰਦਾ, ਸਾਹ ਅਟਕ ਗਈ ਕਹਿੰਦਾ।
ਹਾਂ ਜੀ, ਆ ਇੱਥੇ ਰੱਖਿਆ ਰੱਖਿਆ ਟੈਂਟ ਜਿਹਾ।
ਦੇਖੋ ਵਿਊ ਇਧਰੋਂ।
ਇੱਥੇ ਮੇਲਾ ਸੀਗਾ ਮਾਤਾ ਦਾ।
ਮੈਨੂੰ ਵੀ ਲਾਉਣ ਦੀ ਹੈ।
ਆਪਾਂ ਲੇਟ ਆਏ ਆ, ਮੇਲਾ ਦੋ ਦਿਨ ਪਹਿਲਾਂ ਫਿਨਿਸ਼ ਹੋ ਗਿਆ। ਇਹਦੇ ਨਾਲ ਜਿਹਦੇ ਵੇਟ ਕਰ ਲਓ, ਸਾਹ ਅਟਕ ਗਈ।
ਹਾਂ ਸੜਕ ਗਈ। ਗੱਡੀ ਵੀ ਆਪਣੀ ਇੱਥੇ ਕੀ ਖੜੀ ਆ।
ਇੱਧਰ ਹੀ ਰਹੀ ਜਾਏ ਸਾਈਡ ਤੇ, ਇੱਧਰ ਇੱਧਰ।
ਬੋਬੀ ਦਿਓਲ ਦਾ ਘਰ ਉਸ ਸਾਈਡ ਤੇ ਆ। ਕੱਲ ਦਿਖਾਵਾਂਗੇ ਤੁਹਾਨੂੰ, ਕੱਲ ਜਾਂ ਪਰਸੋਂ।
ਹਾਂ, ਉਹ ਜਿੱਤੇ ਵਿੱਚ ਚਲ ਗਈ ਬਾਲ, ਬਾਲ ਉਹਦੇ ਵਿੱਚ ਚਲ ਗਈ।
ਹੂੰ
ਇੱਥੇ ਵੀ ਸਾਹਮਣੇ ਜੇ ਮਾਂ
ਆਹ ਰੂਮ ਤੋਂ ਕਾਫੀ ਦੂਰ ਉਰੇ ਖੜੀ ਕਰਨੀ ਪੈਂਦੀ ਗੱਡੀ। ਇੱਥੇ ਉਹਦਾ ਖੁੱਲਾ ਥਾਂ ਆ।
ਆ ਡੈਡੀ, ਇੱਥੇ ਮੰਕੀ ਬੈਠਾ ਸੀਗਾ।
ਉਹ ਥੱਲਿਓਂ ਆਏ ਆ ਆਪਾਂ ਕਾਫੀ ਨੀਚਿਓਂ।
ਉਹ ਇੱਥੇ ਮੰਕੀ ਬੈਠਾ ਸੀਗਾ।
ਇੱਥੇ ਕਿਤੇ ਬੈਠਾ ਹੋਣਾ,
ਹਾਂ, ਮੇਰੇ ਉੱਤੇ ਨਾ ਛਾਲ ਮਾਰ ਦੇਵੇ।
ਆਪਣਾ ਇੱਕ ਚੈਨਲ ਹੋ ਰਿਹਾ। ਆਹ ਦੋਨੇ ਲਿਖੇ ਆ ਪਿੱਛੇ।
ਸਾਰੇ ਹਟ ਗਈ ਸੀ। ਇੱਥੇ ਮੰਕੀ ਬੈਠਾ ਸੀਗਾ।
ਇੱਥੇ ਬੈਠਾ ਹੀ ਮੌਂਕੀ।
ਹੂੰ।
ਅੱਛਾ।
ਇੱਥੇ ਕਿਤੇ ਬੈਠਾ ਸੀ, ਸ਼ਾਇਦ ਬੈਠਾ ਹੋਊਗਾ। ਫਿਰ ਉਹਨੂੰ ਦਬਕਾ ਮਾਰਿਆ ਇੱਥੋਂ ਬੰਦਿਆਂ ਨੇ ਵੀ ਪਤਾ ਰੋਡ ਤੇ ਨਾ ਆ ਜੇ, ਹੈਗਾ ਹੀ ਬਹੁਤ ਵੱਡਾ ਸੀ।
ਹੂੰ ਹੂੰ
ਤੇ ਉਹ ਭੱਜ ਕੇ ਗਾਂਹ ਚੜ ਗਿਆ ਦਰਖਤ ਦੇ ਉੱਤੇ।
ਇੱਕ ਦਿਨ ਤੁਹਾਨੂੰ ਲਿਜਾਣਾ ਆਪਾਂ ਮਨੀਕਰਨ ਸਾਹਿਬ, ਇੱਕ ਦਿਨ ਰੋਹਤਾਂਗ, ਇੱਕ ਦਿਨ ਸ਼ੀਸ਼ੂ। ਲੇਹ ਵਾਲੀ ਸਾਈਡ ਨੂੰ ਨਹੀਂ ਐਤਕੀ ਜਾਣਾ ਆਪਾਂ, ਸ਼ੀਸ਼ੂ ਤੱਕ ਹੀ ਜਾਣਾ ਬਸ।
ਕਿੱਥੇ ਗਿਆ?
ਉਹਦੇ ਪਿੱਛੇ ਬੋਰਡ।
ਅੱਛਾ,
ਡੌਗੀਆਂ ਤੋਂ ਬਚੋ ਕਹਿੰਦੇ।
ਹੂੰ
ਡੌਗੀ ਕਿਹੜਾ ਕਹਿੰਦੇ ਆ ਕੁਛ ਉਹ ਵਿਚਾਰੇ।
ਐਵੇਂ ਜਿਹਨੇ ਫਾਲਤੂ ਰੱਖੇ ਉਹ ਕਹਿੰਦੇ ਆ, ਬਾਹਰ ਨਹੀਂ ਨਿਕਲ ਜਾਂਦੇ।
ਹੂੰ ਉਹ ਸਾਹਮਣੇ ਰੂਮ ਆ ਗਿਆ।
ਇੰਨਾ ਛੋਟਾ ਰੂਮ ਹੈ।
ਇਹਨਾਂ ਨਾਲ ਵੀ ਸਾਲ ਦੋ ਸਾਲ ਹੋ ਗਏ, ਪਿਆਰ ਮੁਹੱਬਤ ਜਿਹਾ ਬਣ ਗਿਆ ਸੀ, ਤਾਂ ਫਿਰ ਰੂਮ 'ਚ ਇਹਨਾਂ ਕੋਲ ਆ ਜਾਈਦਾ ਇੱਥੇ ਜਦੋਂ ਆਈਦਾ।
ਆਏ ਆਪਣੇ
ਉੱਦਾਂ ਉੱਧਰ ਹੋਰ ਰੂਮ ਲੈ ਲਈਦਾ।
ਹਾਂ, ਬਾਰੀ ਪੱਥਰ ਆ,
ਪੌੜੀਆਂ ਉੱਤਰ ਕੇ ਗਏ ਸੀ ਇੱਥੋਂ ਆਪਾਂ। ਦੇਖੋ ਕਿੰਨੀ ਉਤਰਾਈ ਉੱਤਰ ਕੇ ਉੱਧਰ ਦੀ ਘੁੰਮ ਕੇ ਚੜ੍ਹ ਕੇ ਫੇਰ ਆ ਗਏ।
ਬਾਰੀ ਪੱਥਰ ਆ।
ਹਾਂ ਆਹ ਪੌੜੀਆਂ ਉਤਰੇ।
ਆਏ ਅੰਦਰ ਚੱਲੀਏ। ਆਜਾ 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 ਆਜਾ।
ਓਏ ਪਰੇ ਹੋ ਜਾ। ਆਹ ਮੰਨਤ ਕਿੱਦਾਂ ਰੌਲੀ ਪਾਉਂਦੀ ਆ, ਦੇਖ ਮੰਨਤ ਰੌਲਾ ਪਾਉਂਦੀ ਆ।
ਚੱਲ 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 ਚੱਲ
ਚੱਲ
ਜਾ ਜਾ ਜਾ, ਬੰਦ ਕਰ ਦਈਏ। ਭੱਜ ਨਾ ਜਾ, ਪਿੱਛੇ ਦੀ ਚੱਲ ਜਾ।
ਨਹੀਂ ਭੱਜਦਾ।
ਉਹ ਲੈ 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 ਲੈ।
ਹਾਂਜੀ ਚਿੱਕੀ,
ਕਿੱਥੇ ਚਲੀਏ ਰਸੋਈ ਚ?
ਹਾਂ ਚਿੱਕੀ। ਉਹ ਕੋਕੋ ਦਾ ਬਹਿ ਗਿਆ ਰਾਸਤੇ 'ਚ ਹੀ ਉਹਦੇ।
ਚਲੀ ਕੁੱਟੀ ਕੁੱਟੀ। ਹਾਂ,
ਅੱਜ ਮੈਂ ਆ ਲੈ
ਆਹ ਘਰ ਬਾਹਲਾ ਸੋਹਣਾ ਆ ਲੱਕੜੀ ਦਾ।
ਦੇਤੀ ਉਹਨਾਂ
ਮੈਨੂੰ ਦੋ ਮਿਲੀ ਆ ਤੇ ਮੈਂ ਆਪਣੀ ਮਿਲੀ ਆ।
ਇਹ ਲੱਕੜੀ ਦੇ ਹੁੰਦੇ ਜ਼ਿਆਦਾਤਰ ਘਰ ਇੱਧਰ ਹਨਾ।
ਆਹ ਪੌੜੀ ਉੱਤਰ ਕੇ ਗਏ ਸੀ ਆਪਾਂ, ਉਹ ਦੇਖੋ ਥੱਲੇ ਉਹ ਉੱਥੋਂ ਘੁੰਮ ਕੇ ਉਹ ਉੱਧਰ ਦੀ ਘੁੰਮ ਕੇ ਪਰਿਓਂ ਦੀ ਆਏ ਆ।
ਔਰ ਸ਼ੌਪ।
ਉੱਦਾਂ ਉੱਧਰ ਦੀ ਕੱਲ੍ਹ ਨੂੰ ਜਾਵਾਂਗੇ, ਉੱਧਰ ਦੀ ਘੁੰਮ ਕੇ ਉਹ ਕੈਸਲ ਦੇ ਉੱਪਰ ਦੀ ਉੱਪਰ ਦੀ ਘੁੰਮ ਕੇ ਆਵਾਂਗੇ।
ਨਾ ਮੀ ਜਾ।
ਓਕੇ ਜੀ, ਫਿਰ ਆਪਣੇ ਬਲੌਗ ਛੋਟੇ ਛੋਟੇ ਹੀ ਆ ਤੇ ਬਾਏ ਬਾਏ। ਦੇਖੋ ਮਨਾਲੀ ਦੀ ਸ਼ਾਮ।
ਮੰਮਾ ਨਾ ਤਾਂ ਕੋਈ ਜਾਣਾ। ਹਾਂ,
ਜੈ
ਇੱਥੇ ਵੀ ਬਣਾਉਂਦੇ
मन्नत बुला रही है तेरे को, चलो मन्नत का घर देख लो।
ਜਾਣਾ ਨਾ।
हाँ जी मन्नत, कैसे हो?
ਪਹਿਲਾਂ ਵੀ ਦੇਖਿਆ ਸੀ।
हेलो, ठीक हो? जा दीदी के पास जा, ऊपर जाके आ।
करो कल रात को खराब हो जाएगा। हाँ, हाँ, कल रात को आप जब रात रात ही रात हो जाएगी तो आपके पास ही खत्म हो जाएगा, तब क्या करना आपने?
हाँ क्या करना है बताओ। <laughs> ਜੈ ਵੀਰ ਆ ਜਾ ਉਰੇ।
इधर आ गई, इधर इधर लाइट आ गई।
ਮਨਾਲੀ ਦੀ ਸ਼ਾਮ ਤੁਹਾਡੇ ਨਾਮ। ਦੇਖੋ ਵਿਊ ਕਿੰਨਾ ਸੋਹਣਾ। ਪੰਦਰਾਂ ਦਿਨ ਤੁਹਾਨੂੰ ਵਿਊ ਹੀ ਦਿਖਾਉਣੇ ਹੁਣ ਆਪਾਂ। ਖੁੱਲੀ ਛੁੱਟੀ ਕੱਢ ਕੇ ਆਏ ਆ ਆਰਾਮ ਨਾਲ, ਕੰਮ ਕੁਮ ਨਿਬੇੜ ਕੇ, ਬਾਹ ਬਹਾਈਆ ਕਰਕੇ।